ਅੰਤਿਮ ਦਰਸ਼ਨਾਂ ਦੇ ਲਈ ਸ਼ੁਭਕਰਨ ਦੀ ਮ੍ਰਿਤਕ ਦੇਹ ਖਨੌਰੀ ਬਾਰਡਰ ਵਿਖੇ ਪਹੁੰਚ ਗਈ ਹੈ, ਜਿੱਥੇ ਪਹਿਲਾਂ ਤੋਂ ਹੀ ਹਜ਼ਾਰ ਕਿਸਾਨ ਪਹੁੰਚੇ ਹੋਏ ਨੇ। ਖਨੌਰੀ ਸਰਹੱਦ ਤੇ ਕਿਸਾਨ ਸ਼ੁਭਕਰਨ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ ਅਤੇ ਅੰਤਿਮ ਦਰਸ਼ਨ ਕਰ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਦੇਖੋ, ਪ੍ਰਕਿਰਿਆ ਇਹ ਹੈ ਕਿ ਹੁਣ ਇੱਥੋਂ ਅਸੀਂ ਇਹਨਾਂ ਨੂੰ ਸਾਰਾ ਮੋਰਚਾ ਸਾਰੇ ਸੰਗਤ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਾਂਗੇ ਔਰ ਕਰ ਰਹੇ ਨੇ। ਸਾਰੀਆਂ ਆਰਗੇਨਾਈਜੇਸ਼ਨਾਂ ਉਹਨਾਂ ਨੂੰ ਝੰਡਾ ਪਾ ਕੇ ਮਾਣ ਸਨਮਾਨ ਦੇ ਰਹੀਆਂ ਨੇ। ਇਹਦੇ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੋਂ ਲਗਭਗ ਸਾਢੇ ਕੁ ਗਿਆਰਾਂ ਵਜੇ ਇਹਨਾਂ ਦੀ ਡੈੱਡ ਬੋਡੀ ਨੂੰ ਪਿੰਡ ਵੱਲ ਨੂੰ ਰਵਾਨਾ ਕਰਾਂਗੇ। ਜਿਹੜਾ ਤਿੰਨ ਵਜੇ ਉੱਥੇ ਸੰਸਕਾਰ ਕਰਨ ਦਾ ਸਾਡਾ ਐਲਾਨ ਕੀਤਾ ਹੋਇਆ, ਉਹ ਅਸੀਂ ਸਮੇਂ ਸਿਰ ਉੱਥੇ ਇਹਨਾਂ ਦੇ ਪਿੰਡ ਜਾ ਕੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਕਰਾਵਾਂਗੇ।
ਜਿਹੜੀਆਂ ਮੰਗਾਂ ਸੀਗੀਆਂ, ਕੀ ਤੁਸੀਂ ਉਹਦੇ ਤੇ ਸੈਟੀਸਫਾਈਡ ਹੋ ਹੁਣ?
ਨਹੀਂ, ਦੇਖੋ, ਮੰਗਾਂ ਜਿਹੜੀਆਂ ਮਸਲੇ ਨੇ, ਸਾਡਾ ਇਹੀ ਸੀਗਾ ਕਿ ਸਾਡਾ ਜਿਹੜਾ ਸ਼ਹੀਦ ਹੋਇਆ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ। ਸਰਕਾਰ ਨੇ ਮੰਨ ਲਿਆ, ਇੱਕ ਕਰੋੜ ਰੁਪਈਏ ਦੀ ਰਾਸ਼ੀ ਦੀ ਮਦਦ ਮੰਗ ਮੰਨ ਲਈ ਹੈ, ਲੜਕੀ ਨੂੰ ਨੌਕਰੀ ਦੇਣ ਦੀ ਮੰਨ ਮੰਨ ਲਈ ਹੈ। ਦੂਜਾ ਸੀਗਾ ਕਿ ਐਫ ਆਈ ਆਰ ਦਰਜ ਹੋਵੇ, ਐਫ ਆਈ ਆਰ ਦਰਜ ਹੋ ਚੁੱਕੀ ਹੈ, ਤਿੰਨ ਸੌ ਦੋ ਧਾਰਾ ਲੱਗ ਚੁੱਕੀ ਹੈ, ਇੱਕ ਸੌ ਚੌਦਾਂ ਲੱਗ ਚੁੱਕੀ ਹੈ।
ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਤੁਸੀਂ ਦੇਖਦੇ ਹੋ ਕਿ ਕੋਰਟ ਦੇ ਹਿਸਾਬ ਨਾਲ ਅੱਗੇ ਕਿਸ ਤਰ੍ਹਾਂ ਇਹਨੂੰ ਤੁਸੀਂ ਦੇਖੋਗੇ?
ਇਹ ਸਾਰੀ ਦੀ ਸਾਰੀ ਜਿਹੜੀ ਤਿਆਰੀ ਹੋਈ ਹੈ, ਜੋ ਸਾਰੇ ਦਾ ਸਾਰਾ ਐਫ ਆਈ ਆਰ ਲੌਜ ਹੋਈ ਹੈ, ਇਧਰੋਂ ਵੀ ਵਕੀਲਾਂ ਨੇ ਪੈਨਲ ਨੇ ਬੈਠ ਕੇ ਜੋ ਉਹਨਾਂ ਨੂੰ ਸਮਝ ਆਈ ਹੈ ਉਹਦੇ ਮੁਤਾਬਕ ਕਰਵਾਈ ਹੈ, ਤਾਂ ਕਿ ਕਿਤੇ ਵੀ ਕੱਲ੍ਹ ਨੂੰ ਸਾਨੂੰ ਅੱਗੇ ਕੋਰਟ ਦੇ ਵਿੱਚ ਅੜਚਨ ਨਾ ਆਵੇ। ਉਹ ਸਾਰੀਆਂ ਗੱਲਾਂ ਧਿਆਨ 'ਚ ਰੱਖੀਆਂ ਗਈਆਂ ਨੇ। ਜਿਹੜਾ ਪੋਸਟਮਾਰਟਮ ਹੋਇਆ, ਡਾਕਟਰਾਂ ਦੇ ਪੈਨਲ ਨੇ ਤੇ ਪੋਸਟਮਾਰਟਮ ਕੀਤਾ ਔਰ ਉਹਦੀ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ।
ਤਾਂ ਅੱਜ ਦਾ ਜਿਹੜਾ ਫੈਸਲਾ ਤੁਸੀਂ ਕਹਿਣਾ ਸੀ ਕਿ ਉਨੱਤੀ ਤਰੀਕ ਨੂੰ ਅਗਲਾ ਫੈਸਲਾ ਜਿਹੜਾ ਦਿੱਲੀ ਕੂਚ ਦਾ ਲਿਆ ਜਾਣਾ ਹੈਗਾ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ?
ਸਵਾਲ ਸਵਾਲ ਇਹ ਹੈ ਕਿ ਜਿਹੜਾ ਅਗਲਾ ਪ੍ਰੋਗਰਾਮ ਹੈ, ਕੱਲ੍ਹ ਦਾ ਸਰਕਾਰ ਵੱਲੋਂ ਇਹ ਆਇਆ ਸੀ ਵੀ ਜਿਹਦਾ ਪੋਸਟਮਾਰਟਮ ਕਰਾਉਣੇ, ਐਫ ਆਈ ਆਰ ਕੱਢਦੇ ਆ। ਕੱਲ੍ਹ ਦਾ ਦਿਨ ਸਾਡਾ ਵਿਚਾਰ ਚਰਚਾ ਦਾ ਜਿਹੜਾ ਉਹ ਇੱਧਰ ਲੰਘ ਗਿਆ। ਉਹ ਅਸੀਂ ਅੱਜ ਮਤਲਬ ਬੈਠ ਕੇ ਚਰਚਾ ਕਰਾਂਗੇ। ਕੁਝ ਸਮੇਂ ਬਾਅਦ ਅਸੀਂ ਹੋਰ ਚਰਚਾ ਹੋਏਗੀ। ਚਰਚਾ ਹੋਣ ਤੋਂ ਬਾਅਦ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਫੈਸਲਾ ਉਹ ਦੇਵਾਂਗੇ।
ਅੰਤਿਮ ਦਰਸ਼ਨਾਂ ਦੇ ਲਈ ਸ਼ੁਭਕਰਨ ਦੀ ਮ੍ਰਿਤਕ ਦੇਹ ਖਨੌਰੀ ਬਾਰਡਰ ਵਿਖੇ ਪਹੁੰਚ ਗਈ ਹੈ, ਜਿੱਥੇ ਪਹਿਲਾਂ ਤੋਂ ਹੀ ਹਜ਼ਾਰ ਕਿਸਾਨ ਪਹੁੰਚੇ ਹੋਏ ਨੇ। ਖਨੌਰੀ ਸਰਹੱਦ ਤੇ ਕਿਸਾਨ ਸ਼ੁਭਕਰਨ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ ਅਤੇ ਅੰਤਿਮ ਦਰਸ਼ਨ ਕਰ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਦੇਖੋ, ਪ੍ਰਕਿਰਿਆ ਇਹ ਹੈ ਕਿ ਹੁਣ ਇੱਥੋਂ ਅਸੀਂ ਇਹਨਾਂ ਨੂੰ ਸਾਰਾ ਮੋਰਚਾ ਸਾਰੇ ਸੰਗਤ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਾਂਗੇ ਔਰ ਕਰ ਰਹੇ ਨੇ। ਸਾਰੀਆਂ ਆਰਗੇਨਾਈਜੇਸ਼ਨਾਂ ਉਹਨਾਂ ਨੂੰ ਝੰਡਾ ਪਾ ਕੇ ਮਾਣ ਸਨਮਾਨ ਦੇ ਰਹੀਆਂ ਨੇ। ਇਹਦੇ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੋਂ ਲਗਭਗ ਸਾਢੇ ਕੁ ਗਿਆਰਾਂ ਵਜੇ ਇਹਨਾਂ ਦੀ ਡੈੱਡ ਬੋਡੀ ਨੂੰ ਪਿੰਡ ਵੱਲ ਨੂੰ ਰਵਾਨਾ ਕਰਾਂਗੇ। ਜਿਹੜਾ ਤਿੰਨ ਵਜੇ ਉੱਥੇ ਸੰਸਕਾਰ ਕਰਨ ਦਾ ਸਾਡਾ ਐਲਾਨ ਕੀਤਾ ਹੋਇਆ, ਉਹ ਅਸੀਂ ਸਮੇਂ ਸਿਰ ਉੱਥੇ ਇਹਨਾਂ ਦੇ ਪਿੰਡ ਜਾ ਕੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਕਰਾਵਾਂਗੇ।
ਜਿਹੜੀਆਂ ਮੰਗਾਂ ਸੀਗੀਆਂ, ਕੀ ਤੁਸੀਂ ਉਹਦੇ ਤੇ ਸੈਟੀਸਫਾਈਡ ਹੋ ਹੁਣ?
ਨਹੀਂ, ਦੇਖੋ, ਮੰਗਾਂ ਜਿਹੜੀਆਂ ਮਸਲੇ ਨੇ, ਸਾਡਾ ਇਹੀ ਸੀਗਾ ਕਿ ਸਾਡਾ ਜਿਹੜਾ ਸ਼ਹੀਦ ਹੋਇਆ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ, ਸਰਕਾਰ ਨੇ ਮੰਨ ਲਿਆ। ਇੱਕ ਕਰੋੜ ਰੁਪਏ ਦੀ ਰਾਸ਼ੀ ਦੀ ਮਦਦ ਮੰਗ ਮੰਨ ਲਈ ਹੈ, ਲੜਕੀ ਨੂੰ ਨੌਕਰੀ ਦੇਣ ਦੀ ਮੰਨ ਮੰਨ ਲਈ ਹੈ। ਦੂਜਾ ਸੀਗਾ ਕਿ ਐਫ ਆਈ ਆਰ ਦਰਜ ਹੋਵੇ, ਐਫ ਆਈ ਆਰ ਦਰਜ ਹੋ ਚੁੱਕੀ ਹੈ, ਤਿੰਨ ਸੌ ਦੋ ਧਾਰਾ ਲੱਗ ਚੁੱਕੀ ਹੈ, ਇੱਕ ਸੌ ਚੌਦਾਂ ਲੱਗ ਚੁੱਕੀ ਹੈ।
ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਤੁਸੀਂ ਦੇਖਦੇ ਹੋ ਕਿ ਕੋਰਟ ਦੇ ਹਿਸਾਬ ਨਾਲ ਅੱਗੇ ਕਿਸ ਤਰ੍ਹਾਂ ਇਹਨੂੰ ਤੁਸੀਂ ਦੇਖੋਗੇ?
ਇਹ ਸਾਰੀ ਦੀ ਸਾਰੀ ਜਿਹੜੀ ਤਿਆਰੀ ਹੋਈ ਹੈ, ਜੋ ਸਾਰੇ ਦਾ ਸਾਰਾ ਐਫ ਆਈ ਆਰ ਲੌਜ ਹੋਈ ਹੈ, ਇਧਰੋਂ ਵੀ ਵਕੀਲਾਂ ਦੇ ਪੈਨਲ ਨੇ ਬੈਠ ਕੇ ਜੋ ਉਹਨਾਂ ਨੂੰ ਸਮਝ ਆਈ ਹੈ ਉਹਦੇ ਮੁਤਾਬਕ ਕਰਵਾਈ ਹੈ, ਤਾਂ ਕਿ ਕਿਤੇ ਵੀ ਕੱਲ੍ਹ ਨੂੰ ਸਾਨੂੰ ਅੱਗੇ ਕੋਰਟ ਦੇ ਵਿੱਚ ਅੜਚਨ ਨਾ ਆਵੇ। ਉਹ ਸਾਰੀਆਂ ਗੱਲਾਂ ਧਿਆਨ 'ਚ ਰੱਖੀਆਂ ਗਈਆਂ ਨੇ। ਜਿਹੜਾ ਪੋਸਟਮਾਰਟਮ ਹੋਇਆ, ਡਾਕਟਰਾਂ ਦੇ ਪੈਨਲ ਨੇ ਤੇ ਪੋਸਟਮਾਰਟਮ ਕੀਤਾ ਔਰ ਉਹਦੀ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ।
ਤਾਂ ਅੱਜ ਦਾ ਜਿਹੜਾ ਫੈਸਲਾ ਤੁਸੀਂ ਕਹਿਣਾ ਸੀ ਕਿ ਉਨੱਤੀ ਤਰੀਕ ਨੂੰ ਅਗਲਾ ਫੈਸਲਾ ਜਿਹੜਾ ਦਿੱਲੀ ਕੂਚ ਦਾ ਲਿਆ ਜਾਣਾ ਹੈਗਾ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ?
ਸਵਾਲ ਸਵਾਲ ਇਹ ਹੈ ਕਿ ਜਿਹੜਾ ਅਗਲਾ ਪ੍ਰੋਗਰਾਮ ਹੈ, ਕੱਲ੍ਹ ਦਾ ਸਰਕਾਰ ਵੱਲੋਂ ਇਹ ਆਇਆ ਸੀ ਵੀ ਜਿਹਦਾ ਪੋਸਟਮਾਰਟਮ ਕਰਾਉਣੇ, ਐਫ ਆਈ ਆਰ ਕੱਟਦੇ ਹਾਂ। ਕੱਲ੍ਹ ਦਾ ਦਿਨ ਸਾਡਾ ਵਿਚਾਰ ਚਰਚਾ ਦਾ ਜਿਹੜਾ ਉਹ ਇੱਧਰ ਲੰਘ ਗਿਆ, ਉਹ ਅਸੀਂ ਅੱਜ ਮਤਲਬ ਬੈਠ ਕੇ ਚਰਚਾ ਕਰਾਂਗੇ। ਕੁਝ ਸਮੇਂ ਬਾਅਦ ਅਸੀਂ ਹੋਰ ਚਰਚਾ ਹੋਏਗੀ, ਚਰਚਾ ਹੋਣ ਤੋਂ ਬਾਅਦ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਫੈਸਲਾ ਉਹ ਦੇਵਾਂਗੇ।